ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਦੇਣ ਜਾ ਰਿਹਾ, ਸੋ ਇਹਨੂੰ ਧਿਆਨ ਨਾਲ ਸੁਣਿਓ, ਕਿਉਂਕਿ ਜੇ ਅਸੀਂ ਇਹ ਤਰੀਕਿਆਂ ਤੇ ਚੱਲਾਂਗੇ ਤਾਂ ਅਸੀਂ ਆਪਦੇ ਸਰੀਰ ਨੂੰ ਕੈਂਸਰ ਤੋਂ ਬਚਾ ਸਕਦੇ ਹਾਂ, ਕੈਂਸਰ ਹੋਣ ਦੇ ਖਤਰੇ ਨੂੰ ਘੱਟ ਕਰ ਸਕਦੇ ਹਾਂ। ਇਹ ਤਾਂ ਸਾਨੂੰ ਪਤਾ ਹੀ ਆ ਵੀ ਐਕਸਰਸਾਈਜ਼ ਕਰਨ ਦੇ ਨਾਲ, ਸ਼ਰਾਬ ਦੀ ਮਾਤਰਾ ਨੂੰ ਲਿਮਟਿਡ ਕਰਨ ਦੇ ਨਾਲ, ਇਹਦੇ ਨਾਲ ਨਾਲ ਭੋਜਨ 'ਚ ਪਰਿਵਰਤਨ ਲਿਆਉਣ ਦੇ ਨਾਲ ਅਸੀਂ ਕੈਂਸਰ ਦੇ ਖਤਰੇ ਨੂੰ ਘੱਟ ਕਰ ਸਕਦੇ ਹਾਂ। ਪਰ ਅਸੀਂ ਅੱਜ ਹੋਰ ਅਜਿਹੀਆਂ ਚੀਜ਼ਾਂ ਬਾਰੇ ਜਾਣਾਂਗੇ, ਜਿਹੜੇ ਤਰੀਕੇ ਆ, ਕੁਝ ਨੁਸਖੇ ਆ, ਉਹਨਾਂ ਬਾਰੇ ਜਾਣਾਂਗੇ ਜਿਹੜੇ ਸਾਨੂੰ ਕੈਂਸਰ ਦੇ ਖਤਰੇ ਨੂੰ ਬਹੁਤ ਹੱਦ ਤੱਕ ਘੱਟ ਕਰ ਦੇਣਗੇ। ਸੋ ਆਓ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਜਿਹੜੀ ਜਾਣਕਾਰੀ ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ, ਨਾਲੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ। ਸਾਥੀਓ, ਪਹਿਲਾਂ ਜਾਣ ਲੈਂਦੇ ਵੀ ਕੈਂਸਰ ਹੁੰਦਾ ਕੀ ਆ। ਦੋਸਤੋ, ਸਾਡਾ ਸਰੀਰ ਆ ਜਿਹੜਾ, ਉਹ ਛੋਟੇ-ਛੋਟੇ ਸੈੱਲਾਂ ਦੇ ਮਿਲਣ ਦੇ ਨਾਲ ਬਣਦਾ ਹੈ। ਜਿਵੇਂ ਇੱਕ ਇਮਾਰਤ ਆ, ਉਹ ਇੱਟਾਂ ਦੇ ਜੋੜ ਦੇ ਨਾਲ ਬਣਦੀ ਆ। ਸੋ ਜਦੋਂ ਇਹ ਸੈੱਲਾਂ ਦੇ ਵਿੱਚ ਡਿਵੀਜ਼ਨ ਹੁੰਦੀ ਆ, ਮਾਈਟੋਸਿਸ ਜਿਹਨੂੰ ਅਸੀਂ ਕਹਿੰਦੇ ਆ, ਇੱਕ ਸੈੱਲ ਤੋਂ ਦੋ ਸੈੱਲ ਬਣਦੇ ਆ, 2 ਤੋਂ 4 ਬਣਦੇ ਆ, 4 ਤੋਂ 8, ਫਿਰ 16। ਸੋ ਪੁਰਾਣੇ ਸੈੱਲ ਮਰਦੇ ਰਹਿੰਦੇ ਆ ਤੇ ਨਵੇਂ ਸੈੱਲ ਇਸ ਤਰੀਕੇ ਨਾਲ ਜਿਹੜੇ ਨਵੇਂ ਉਹ ਬਣਦੇ ਰਹਿੰਦੇ ਆ। ਪਰ ਜਦੋਂ ਇਹੀ ਡਿਵੀਜ਼ਨ ਕੰਟਰੋਲ ਦੇ ਵਿੱਚ ਸਰੀਰ ਦੇ ਨਾ ਰਵੇ, ਤਾਂ ਸਰੀਰ ਦੇ ਕਿਸੇ ਵੀ ਹਿੱਸੇ 'ਚ ਇਹ ਡਿਵੀਜ਼ਨ ਜ਼ਿਆਦਾ ਹੋਣ ਲੱਗ ਜੇ, ਲੋੜ ਤੋਂ ਵੱਧ ਅਨਕੰਟਰੋਲਡ ਹੋਣ ਲੱਗ ਜੇ, ਤਾਂ ਉਸ ਵਕਤ ਉੱਥੇ ਕੈਂਸਰ ਪੈਦਾ ਹੋਣਾ ਸ਼ੁਰੂ ਹੋ ਜਾਂਦਾ। ਤੇ ਇਹ ਕੈਂਸਰ ਬਨਾਈਨ ਵੀ ਹੋ ਸਕਦਾ ਏ ਤੇ ਅੱਗੇ ਵਧਣ ਵਾਲਾ ਵੀ ਹੋ ਸਕਦਾ ਏ, ਜਿਹਨੂੰ ਅਸੀਂ ਮੈਟਾਸਟੇਸਿਸ ਕਹਿ ਦਿੰਦੇ ਆ। ਸੋ ਜਿਹੜਾ ਮੈਟਾਸਟੇਸਿਸ ਵਾਲਾ ਕੈਂਸਰ ਆ, ਉਹ ਜ਼ਿਆਦਾ ਖਤਰਨਾਕ ਹੁੰਦਾ ਏ। ਸੋ ਸਾਥੀਓ, ਇਹ ਤਾਂ ਸੀਗਾ ਵੀ ਕੈਂਸਰ ਹੁੰਦਾ ਕੀ ਆ। ਆਓ ਹੁਣ ਜਾਣਦੇ ਹਾਂ ਤਰੀਕੇ ਜਿਨ੍ਹਾਂ ਦੇ ਨਾਲ ਅਸੀਂ ਕੈਂਸਰ ਤੋਂ ਬਚ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਇੰਟਰਮਿਟੈਂਟ ਫਾਸਟਿੰਗ ਦੀ। ਦੋਸਤੋ, ਹੁੰਦੀ ਕੀ ਆ ਇਹ, ਮੈਂ ਤੁਹਾਨੂੰ ਸੌਖੀ ਤੇ ਸਰਲ ਭਾਸ਼ਾ ਦੱਸਦਾ। ਇੰਟਰਮਿਟੈਂਟ ਫਾਸਟਿੰਗ ਵਿੱਚ ਅਸੀਂ ਘੱਟੋ ਘੱਟ 16 ਘੰਟੇ ਭੁੱਖੇ ਰਹਿਣਾ ਹੁੰਦਾ 24 ਘੰਟਿਆਂ ਚੋਂ। ਸੋ ਉਹ ਅਸੀਂ ਕਿਵੇਂ ਰਹਿ ਸਕਦੇ ਹਾਂ, ਉਸ ਬਾਰੇ ਵੀ ਗੱਲ ਕਰਾਂਗੇ। ਤਾਂ ਇਹਦੇ ਨਾਲ ਹੁੰਦਾ ਕੀ ਇਹ ਫਾਸਟਿੰਗ ਕਰਨਾ, ਉਹ ਜਾਣਦੇ ਹਾਂ। ਸਾਥੀਓ, ਸਾਡੇ ਸਰੀਰ ਦੇ ਵਿੱਚ ਜਿਹੜੇ ਡੈਮੇਜਡ ਸੈੱਲ ਆ, ਜਿਹੜੇ ਖਰਾਬ ਹੋ ਚੁੱਕੇ ਆ, ਉਹਨਾਂ ਦੀ ਅਕਮੂਲੇਸ਼ਨ ਹੋਣ ਨਾਲ, ਉਹਨਾਂ ਦੇ ਜਮ੍ਹਾਂ ਹੋਣ ਦੇ ਨਾਲ ਕੈਂਸਰ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਜਦੋਂ ਅਸੀਂ ਇੰਟਰਮਿਟੈਂਟ ਫਾਸਟਿੰਗ ਕਰਦੇ ਹਾਂ ਤਾਂ ਸਾਡੇ ਸਰੀਰ ਨੂੰ ਸਮਾਂ ਮਿਲ ਜਾਂਦਾ ਉਹਨਾਂ ਡੈਮੇਜ ਸੈੱਲਾਂ ਨੂੰ ਬਾਹਰ ਕੱਢਣ ਦਾ, ਉਹਨਾਂ ਨੂੰ ਖਾਣ ਦਾ, ਜਿਹਨੂੰ ਅਸੀਂ ਆਟੋਫੇਜੀ ਕਹਿੰਦੇ ਹਾਂ। ਆਟੋਫੇਜੀ ਤੋਂ ਭਾਵ ਇਹੀ ਹੁੰਦਾ ਏ ਉਹਨਾਂ ਖਰਾਬ ਸੈੱਲਾਂ ਨੂੰ, ਡੈਮੇਜ ਸੈੱਲਾਂ ਨੂੰ ਖਾਣਾ। ਸੋ ਸਾਡਾ ਸਰੀਰ ਆਪਣੇ ਆਪ ਉਹਨਾਂ ਸੈੱਲਾਂ ਨੂੰ ਖਾਣਾ ਸ਼ੁਰੂ ਕਰ ਦਿੰਦਾ ਜਦੋਂ ਅਸੀਂ 24 ਘੰਟੇ ਦੇ ਵਿੱਚੋਂ 16 ਘੰਟੇ ਫਾਸਟਿੰਗ ਕਰਦੇ ਹਾਂ।
ਇਹ ਕਰਨੀ ਕਿਵੇਂ ਆ? ਤੁਸੀਂ ਜਿਹੜਾ ਰਾਤ ਦਾ ਭੋਜਨ ਆ ਉਹ 6 ਵਜੇ ਕਰ ਲਓ, ਜਿਹੜਾ ਡਿਨਰ ਆ, ਤੇ ਸਵੇਰ ਦਾ ਜਿਹੜਾ ਨਾਸ਼ਤਾ ਏ ਉਹ ਤੁਸੀਂ 10 ਵਜੇ ਦੇ ਕਰੀਬ ਕਰੋ। ਤਾਂ ਇਹ 16 ਘੰਟੇ ਦੇ ਵਿੱਚ ਜਿਹੜਾ ਗੈਪ ਹੈਗਾ ਏ, ਸ਼ਾਮ 6 ਤੋਂ ਸਵੇਰ ਦੇ 10 ਵਜੇ ਤੱਕ ਤੁਸੀਂ ਪਾਣੀ ਪੀ ਸਕਦੇ ਆ, ਕੋਈ ਵੀ ਡੀਟੌਕਸ ਵਾਟਰ ਲੈ ਸਕਦੇ, ਪਰ ਭੋਜਨ ਨਹੀਂ ਕਰਨਾ ਇਸ ਸਮੇਂ ਦੇ ਵਿੱਚ। ਸੋ ਇਸ ਸਮੇਂ 'ਚ ਸਾਡਾ ਸਰੀਰ ਉਹ ਆਟੋਫੇਜੀ ਜਾਂਦਾ ਏ, ਕੈਂਸਰ ਸੈੱਲਾਂ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਏ, ਕੈਂਸਰ ਹੋਣ ਦੇ ਖਤਰੇ ਨੂੰ ਘੱਟ ਕਰਦਾ ਏ। ਸੋ ਇੱਕ ਬਹੁਤ ਵਧੀਆ ਤਰੀਕਾ ਹੈ ਕੈਂਸਰ ਤੋਂ ਬਚਣ ਦਾ। ਇਸ ਤੋਂ ਇਲਾਵਾ ਸਾਥੀਓ, ਸਵੇਰੇ ਜਦੋਂ ਤੁਸੀਂ ਉੱਠਦੇ ਆ ਤਾਂ ਨਿਰਣੇ ਕਾਲਜੇ ਖਾਲੀ ਪੇਟ ਗਰਮ ਗਲਾਸ ਦੇ ਵਿੱਚ, ਗਰਮ ਪਾਣੀ ਦੇ ਵਿੱਚ ਅੱਧਾ ਚਮਚਾ ਹਲਦੀ ਮਿਲਾਓ। ਹਲਦੀ ਵੀ ਇੱਕ ਬਹੁਤ ਵਧੀਆ ਐਂਟੀ ਕੈਂਸਰ ਇਹ 'ਚ ਗੁਣ ਪਾਏ ਜਾਂਦੇ ਆ। ਸੋ ਹਲਦੀ 'ਚ ਕਰਕਿਊਮਿਨ ਹੁੰਦਾ ਏ। ਸੋ ਇਹਦੀ ਵਜ੍ਹਾ ਕਰਕੇ ਹੀ ਸਾਡਾ ਜਿਹੜਾ ਸਰੀਰ ਆ ਉਹ ਕੈਂਸਰ ਦੇ ਸੈੱਲਾਂ ਦੇ ਨਾਲ ਫਾਈਟ ਕਰਨ ਦੀ ਉਹਨੂੰ ਤਾਕਤ ਮਿਲਦੀ ਆ ਤੇ ਕੈਂਸਰ ਹੋਣ ਦੇ ਖਤਰੇ ਨੂੰ ਵੀ ਇਹ ਘੱਟ ਕਰਦਾ ਕਰਕਿਊਮਿਨ। ਤਾਂ ਉਹ ਜਜ਼ਬ ਜ਼ਿਆਦਾ ਤਾਂ ਹੀ ਹੋਊਗੀ ਸਾਡੀਆਂ ਅੰਤੜੀਆਂ 'ਚ, ਇਹ ਕਰਕਿਊਮਿਨ ਤਾਂ ਹੀ ਹੋਊਗਾ ਜੇ ਅਸੀਂ ਕਾਲੀ ਮਿਰਚ ਐਡ ਕਰਕੇ ਲਵਾਂਗੇ। ਸੋ ਜਦੋਂ ਵੀ ਤੁਸੀਂ ਹਲਦੀ ਦਾ ਸੇਵਨ ਕਰਨਾ ਹੈ, ਇੱਕ ਚੁਟਕੀ ਗਰਮ ਪਾਣੀ ਦੇ ਗਲਾਸ 'ਚ ਕਾਲੀ ਮਿਰਚ ਜ਼ਰੂਰ ਐਡ ਕਰੋ। ਇਹਦੇ ਨਾਲ ਤੁਹਾਡੇ ਜਿਹੜੇ ਹਲਦੀ ਆ ਉਹ ਸਹੀ ਤਰੀਕੇ ਨਾਲ ਸੋਖੀ ਜਾਂਦੀ ਆ, ਕਰਕਿਊਮਿਨ ਸਹੀ ਤਰੀਕੇ ਨਾਲ ਸਰੀਰ 'ਚ ਜਜ਼ਬ ਹੋ ਜਾਂਦਾ ਹੈ ਤੇ ਤੁਹਾਨੂੰ ਕੈਂਸਰ ਨਾਲ ਲੜਨ ਦੀ ਜਿਹੜੀ ਸਰੀਰ 'ਚ ਤਾਕਤ ਬਣਦੀ ਆ, ਕੈਂਸਰ ਹੋਣ ਦਾ ਖਤਰਾ ਜਿਹੜਾ ਉਹ ਵੀ ਘੱਟ ਹੁੰਦਾ। ਸੋ ਗ੍ਰੀਨ ਟੀ ਵੀ ਇੱਕ ਬਹੁਤ ਵਧੀਆ ਕਹਿ ਲਓ ਵੀ ਤਰੀਕਾ ਹੈਗਾ ਕੈਂਸਰ ਤੋਂ ਬਚਣ ਦਾ। ਗ੍ਰੀਨ ਟੀ ਦੇ ਵਿੱਚ EG ਤੇ CG ਨਾਮ ਦੇ ਅਜਿਹੇ ਕੰਪਾਊਂਡ ਹੁੰਦੇ ਆ ਜਿਹੜੇ ਸਾਨੂੰ ਕੈਂਸਰ ਦੇ ਨਾਲ ਫਾਈਟ ਕਰਨ ਦੀ ਤਾਕਤ ਦਿੰਦੇ ਆ। ਸੋ ਗ੍ਰੀਨ ਟੀ ਤੁਸੀਂ ਦਿਨ 'ਚ 2 ਤੋਂ 3 ਵਾਰ ਪੀਓ, ਇਹਦੇ ਨਾਲ ਵੀ ਤੁਹਾਨੂੰ ਕੈਂਸਰ ਹੋਣ ਦਾ ਜਿਹੜਾ ਖਤਰਾ ਏ ਉਹ ਘੱਟ ਹੁੰਦਾ ਏ। ਇਸ ਤੋਂ ਇਲਾਵਾ ਸਾਥੀਓ, ਜਿਹੜੇ ਅਸੀਂ ਘਰਾਂ ਦੇ ਵਿੱਚ ਟਾਇਲਟ ਕਲੀਨਰ ਵਰਤਦੇ ਹਾਂ ਜਾਂ ਪੋਚੇ ਲਾਉਣ ਵਾਲਾ ਜਿਹੜਾ ਵੀ ਅਸੀਂ ਕਲੀਨਰ ਯੂਜ਼ ਕਰਦੇ ਹਾਂ, ਜ਼ਿਆਦਾਤਰ ਟਾਇਲਟ ਕਲੀਨਰਾਂ ਦੇ ਵਿੱਚ ਕੀ ਹੁੰਦਾ ਏ, ਇੱਕ ਫਾਰਮੈਲਡੀਹਾਈਡ ਤੇ ਬੈਂਜ਼ੀਨ ਨਾਂ ਦੇ ਜਿਹੜੇ ਕੰਪਾਊਂਡ ਆ ਉਹ ਪਾਏ ਜਾਂਦੇ ਆ। ਸੋ ਇਹ ਦੋਵੇਂ ਕੰਪਾਊਂਡ ਦਾ ਜਿਵੇਂ ਜਿਵੇਂ ਅਸੀਂ ਐਕਸਪੋਜ਼ਰ ਇਹਨਾਂ ਦਾ ਵੱਧਦਾ ਜਾਂਦਾ ਏ, ਇਹਨਾਂ ਦੇ ਅਸੀਂ ਫਿਊਮਜ਼, ਵੇਪਰਸ ਜਿਹੜੇ ਉਹ ਸਾਹ ਦੇ ਨਾਲ ਲੈਂਦੇ ਆ, ਤਾਂ ਉਹਦੇ ਨਾਲ ਕੈਂਸਰ ਹੋਣ ਦਾ ਜਿਹੜਾ ਖਤਰਾ ਏ ਉਹ ਵੱਧ ਹੋ ਜਾਂਦਾ ਏ। ਸੋ ਹਮੇਸ਼ਾ ਜਿਹੜੇ ਟਾਇਲਟ ਕਲੀਨਰਸ ਵਿੱਚ ਫਾਰਮੈਲਡੀਹਾਈਡ ਤੇ ਬੈਂਜ਼ੀਨ ਆ, ਉਹਨਾਂ ਨੂੰ ਬਿਲਕੁਲ ਬੰਦ ਕਰੋ, ਅਵਾਇਡ ਕਰੋ। ਇਸ ਤੋਂ ਇਲਾਵਾ ਤੁਸੀਂ ਸਿਰਕੇ ਦੇ ਵਿੱਚ ਜਿਹੜਾ ਮਿੱਠਾ ਸੋਡਾ ਹੁੰਦਾ ਏ, ਬੇਕਿੰਗ ਸੋਡਾ, ਉਹ ਐਡ ਕਰਕੇ ਤੁਸੀਂ ਘਰੇ ਹੀ ਜਿਹੜਾ ਦੇਸੀ ਤਰੀਕੇ ਨਾਲ ਜਿਹੜਾ ਟਾਇਲਟ ਕਲੀਨਰ ਤਿਆਰ ਕਰ ਸਕਦੇ ਹੋ।
ਤੇ ਸਾਥੀਓ, ਜਦੋਂ ਤੁਸੀਂ ਆਮ ਵੇਖਿਆ ਹੋਣਾ ਵੀ ਢਾਬਿਆਂ ਦੇ ਵਿੱਚ, ਹੋਟਲਾਂ ਦੇ ਵਿੱਚ ਜਦੋਂ ਗਰਮ ਸਬਜ਼ੀ ਪੈਕ ਕਰਦੇ ਆ ਤਾਂ ਉਹ ਪਲਾਸਟਿਕ ਦੇ ਲਿਫਾਫਿਆਂ 'ਚ ਪੈਕ ਕਰ ਦਿੰਦੇ ਆ ਜਾਂ ਗਰਮ-ਗਰਮ ਚਾਹ ਨੂੰ ਪਲਾਸਟਿਕ 'ਚ ਪੈਕ ਕਰ ਦਿੰਦੇ ਲਿਫਾਫਿਆਂ 'ਚ। ਸੋ ਪਲਾਸਟਿਕ ਦੇ ਲਿਫਾਫਿਆਂ 'ਚ BPA ਨਾਂ ਦਾ ਇੱਕ ਅਜਿਹਾ ਕੰਪਾਊਂਡ ਹੁੰਦਾ ਏ ਜਿਹੜਾ ਪਿਘਲ ਕੇ ਭੋਜਨ ਦੇ ਵਿੱਚ ਰਲ ਜਾਂਦਾ ਏ। ਸੋ ਇਹ ਵੀ ਕੈਂਸਰ ਕਾਜ਼ਿੰਗ ਏਜੰਟ ਮੰਨਿਆ ਜਾਂਦਾ ਏ। ਸੋ ਜਿਹਦੇ ਨਾਲ ਕੈਂਸਰ ਹੋਣ ਦਾ ਖਤਰਾ ਕਾਫੀ ਹੱਦ ਤੱਕ ਸਾਡੇ ਸਰੀਰ 'ਚ ਵੱਧ ਹੋ ਜਾਂਦਾ। ਸੋ ਹਮੇਸ਼ਾ ਗਲਾਸ ਦੇ, ਕੱਚ ਦੇ ਕੰਟੇਨਰ ਵਰਤੋ, ਸਟੇਨਲੈਸ ਸਟੀਲ ਦੇ ਕੰਟੇਨਰ ਵਰਤੋ ਜਦੋਂ ਵੀ ਤੁਸੀਂ ਕੋਈ ਪੈਕ ਕਰਨੀ ਆ ਚਾਹ ਜਾਂ ਸਬਜ਼ੀ। ਸੋ ਇਸ ਪਲਾਸਟਿਕ ਤੋਂ ਬਚੋ ਤਾਂ ਜੋ ਤੁਹਾਨੂੰ ਕੈਂਸਰ ਹੋਣ ਦਾ ਜਿਹੜਾ ਖਤਰਾ ਏ ਉਹ ਘੱਟ ਹੋ ਜੇ। ਤੇ ਇਹਦੇ ਨਾਲ ਨਾਲ ਸਾਥੀਓ, ਵਿਟਾਮਿਨ ਡੀ ਬਹੁਤ ਜ਼ਰੂਰੀ ਆ ਕੈਂਸਰ ਦੇ ਨਾਲ ਫਾਈਟ ਕਰਨ ਵਾਸਤੇ, ਕੈਂਸਰ ਦੀ ਪ੍ਰੀਵੈਂਸ਼ਨ ਵਾਸਤੇ। ਵਿਟਾਮਿਨ ਡੀ ਜੇ ਸਾਡੇ ਸਰੀਰ 'ਚ ਸਹੀ ਮਾਤਰਾ 'ਚ ਹੋਊਗਾ ਤਾਂ ਜਿਹੜਾ ਕੈਂਸਰ ਹੋਣ ਦਾ ਖਤਰਾ ਉਹ ਕਾਫੀ ਹੱਦ ਤੱਕ ਘੱਟ ਹੋ ਜਾਂਦਾ ਹੈ। ਸੋ ਵਿਟਾਮਿਨ ਡੀ ਪੂਰਾ ਕਿਵੇਂ ਹੋਊਗਾ? ਰੋਜ਼ਾਨਾ ਘੱਟੋ ਘੱਟ 20 ਮਿੰਟ ਜਾਂ 1 ਘੰਟਾ ਸੂਰਜ ਦਾ, ਸਨ ਦਾ ਐਕਸਪੋਜ਼ਰ ਜ਼ਰੂਰ ਲਓ, ਧੁੱਪ ਸੇਕੋ। ਜੇ ਤੁਹਾਡੇ ਕੋਲ ਸਮਾਂ ਘੱਟ ਆ, ਧੁੱਪ ਨਹੀਂ ਸੇਕ ਸਕਦੇ, ਤਾਂ ਵਿਟਾਮਿਨ ਡੀ ਦੇ ਜਿਹੜੇ ਸਪਲੀਮੈਂਟ ਆ ਉਹਨਾਂ ਨੂੰ ਜ਼ਰੂਰ ਵਰਤੋ। ਹਫਤੇ 'ਚ ਇੱਕ ਗੋਲੀ ਖਾਓ। ਇਹਦੇ ਨਾਲ ਤੁਹਾਡਾ ਕੀ ਆ, ਵਿਟਾਮਿਨ ਡੀ ਪੂਰਾ ਰਹੂਗਾ ਤੇ ਤੁਹਾਨੂੰ ਕੈਂਸਰ ਦੇ ਨਾਲ ਲੜਨ ਦੀ ਜਿਹੜੀ ਤਾਕਤ ਬਣੀ ਰਹਿੰਦੀ। ਸੋ ਇਹਦੇ ਜਿਹੜੇ ਸਪਲੀਮੈਂਟ ਆ ਉਹ ਇੱਕ ਮਹੀਨਾ ਜ਼ਰੂਰ ਲਓ। ਇਸ ਤੋਂ ਇਲਾਵਾ ਤੁਸੀਂ 3-4 ਮਹੀਨੇ ਗੈਪ ਦੇ ਨਾਲ ਫੇਰ ਦੁਬਾਰਾ ਸ਼ੁਰੂ ਕਰ ਸਕਦੇ ਆ। ਤੇ ਸਾਥੀਓ, ਰਾਤ ਨੂੰ ਜਿਹੜਾ ਤੁਸੀਂ ਮੋਬਾਈਲ ਵੇਖਦੇ ਆ ਜਾਂ ਜਿਹੜੀ ਤੁਸੀਂ ਟੀਵੀ ਸਕਰੀਨ ਵੇਖਦੇ ਜਾਂ ਕੰਪਿਊਟਰ, ਲੈਪਟਾਪ ਵੇਖਦੇ ਆ, ਤਾਂ ਇਹਦੇ ਵਿੱਚੋਂ ਬਲੂ ਜਿਹੜੀ ਲਾਈਟ ਆ ਉਹ ਨਿਕਲਦੀ ਆ। ਤਾਂ ਬਲੂ ਲਾਈਟ ਤੋਂ ਜਿੰਨਾ ਬਚ ਸਕਦੇ ਬਚੋ, ਕਿਉਂਕਿ ਰਾਤ ਨੂੰ ਜਿਹੜਾ ਸਾਡੇ ਬ੍ਰੇਨ ਦੇ ਵਿੱਚੋਂ ਮੈਲਾਟੋਨਿਨ ਨਾਂ ਦਾ ਹਾਰਮੋਨ ਆ ਜਿਹੜਾ ਉਹ ਰਿਲੀਜ਼ ਹੁੰਦਾ ਏ। ਸੋ ਇਹ ਹਾਰਮੋਨ ਸਾਨੂੰ ਨੀਂਦ ਵਧੀਆ ਲਿਆਉਣ 'ਚ ਤੇ ਕੈਂਸਰ ਸੈੱਲਾਂ ਦੇ ਨਾਲ ਫਾਈਟ ਕਰਨ 'ਚ ਸਹਾਇਤਾ ਕਰਦਾ ਏ। ਪਰ ਜਦੋਂ ਇਹ ਬਲੂ ਲਾਈਟ ਅੱਖਾਂ ਦੇ ਰਾਹੀਂ ਸਾਡੇ ਸਰੀਰ 'ਚ ਜਾਂਦੀ ਆ ਤਾਂ ਜਿਹੜਾ ਮੈਲਾਟੋਨਿਨ ਆ, ਇਹ ਹਾਰਮੋਨ ਜਿਹੜਾ ਘੱਟ ਰਿਲੀਜ਼ ਹੋਣਾ ਸ਼ੁਰੂ ਹੋ ਜਾਂਦਾ ਸਾਡੇ ਬ੍ਰੇਨ 'ਚੋਂ। ਸੋ ਹਮੇਸ਼ਾ ਰਾਤ ਨੂੰ ਅਵਾਇਡ ਕਰੋ ਮੋਬਾਈਲ ਵੇਖਣਾ, ਟੀਵੀ ਸਕਰੀਨ ਜਾਂ ਫਿਰ ਲੈਪਟਾਪ। ਸੋ ਸਾਥੀਓ, ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਜਿਹੜੀ ਜਾਣਕਾਰੀ ਉਹ ਪਹੁੰਚ ਸਕੇ। ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਇਜਾਜ਼ਤ ਦਿਓ, ਧੰਨਵਾਦ।